ਗਾਂ ਦੇ ਗੋਹੇ ਤੋਂ ਬਣਨਗੇ ਉਤਪਾਦ ਤੇ ਹੁਣ ਨਹੀਂ ਹੋਵੇਗਾ ਪ੍ਰਦੂਸ਼ਣ। ਜੀ ਹਾਂ, ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਵਿੱਚ ਬੇਸਹਾਰਾ ਗਾਵਾਂ ਦੇ ਗੋਹੇ ਤੋਂ ਬਾਇਓਪਲਾਸਟਿਕ, ਬਾਇਓਪੋਲੀਮਰ, ਬਾਇਓਟੈਕਸਟਾਈਲ, ਕੱਪੜੇ, ਈਕੋ ਪੇਪਰ, ਬੋਰਡ ਤੇ ਬਾਇਓਗੈਸ ਕੰਪੋਸਟ ਤੇ ਇਸ ਦੇ ਨਾਲ ਹੀ ਨੈਨੋ ਸੈਲੂਲੋਜ਼ ਵਰਗੇ ਉਤਪਾਦ ਜੋ ਹੈ ਤਿਆਰ ਕੀਤੇ ਜਾਣਗੇ। ਰਾਜ ਦੇ ਵਿੱਚ ਬੇਸਹਾਰਾ ਪਸ਼ੂਆਂ ਤੋਂ ਜੋ ਹੈ ਰੋਜ਼ਾਨਾ ਔਸਤਨ ਚੁਰੰਜਾ ਲੱਖ ਕਿਲੋਗ੍ਰਾਮ ਜੋ ਹੈ ਗੋਹਾ ਪੈਦਾ ਹੁੰਦਾ ਹੈ, ਜਿਸ ਦੀ ਵਰਤੋਂ ਇਹਨਾਂ ਉਤਪਾਦਾਂ ਨੂੰ ਬਣਾਉਣ ਲਈ ਕੀਤੀ ਜਾਵੇਗੀ। ਵਿਗਿਆਨਿਕ ਤਰੀਕਿਆਂ ਦੇ ਨਾਲ ਨਾ ਸਿਰਫ ਗੋਬਰ ਤੋਂ ਪਲਾਸਟਿਕ ਦੇ ਵਿਕਲਪ ਤਿਆਰ ਕੀਤੇ ਜਾਣਗੇ, ਸਗੋਂ ਜੈਵਿਕ ਪ੍ਰਦੂਸ਼ਣ ਨੂੰ ਵੀ ਰੋਕਿਆ ਜਾਵੇਗਾ। ਇਸ ਦੇ ਨਾਲ ਹੀ ਵਾਤਾਵਰਣ ਸੁਰੱਖਿਆ ਨੂੰ ਵੀ ਨਵੀਂ ਗਤੀ ਮਿਲੇਗੀ। ਤੇ ਗਊ ਸੇਵਾ ਆਯੋਗ ਦੇ ਚੇਅਰਮੈਨ ਸ਼ਿਆਮ ਬਿਹਾਰੀ ਗੁਪਤਾ ਨੇ ਕਿਹਾ ਹੈ ਕਿ ਇਹ ਯੋਜਨਾ ਮੁੱਖ ਮੰਤਰੀ ਦੇ ਹਰ ਗਾਂਵ ਊਰਜਾ ਕੇਂਦਰ ਮਾਡਲ ਦੇ ਅਨੁਸਾਰ ਹੈ। ਇਸ ਦੇ ਵਿੱਚ ਗੋਬਰ ਆਧਾਰਿਤ ਬਾਇਓਗੈਸ ਤੋਂ ਊਰਜਾ ਉਤਪਾਦਨ ਦੇ ਨਾਲ-ਨਾਲ ਜੋ ਹੈ ਕੁਦਰਤੀ ਖੇਤੀ, ਪੇਂਡੂ ਰੁਜ਼ਗਾਰ ਅਤੇ ਗਊ ਆਸ਼ਰਮਾਂ ਦੀ ਸਵੈ ਨਿਰਭਰਤਾ ਨੂੰ ਯਕੀਨੀ ਬਣਾਇਆ ਜਾਵੇਗਾ। ਗਊ ਸੇਵਾ ਆਯੋਗ ਦੇ ਓਐਸਡੀ ਡਾਕਟਰ ਅਨੁਰਾਗ ਸ਼੍ਰੀਵਾਸਤਵ ਨੇ ਕਿਹਾ ਹੈ ਕਿ ਇਸ ਯੋਜਨਾ ਦੇ ਤਕਨੀਕੀ ਸਲਾਹਕਾਰ ਡਾਕਟਰ ਸੂਚੀ ਵਰਮਾ ਜੋ ਹੈ ਸਹਾਇਕ ਪ੍ਰੋਫੈਸਰ ਰਾਮਜਸ ਕਾਲਜ ਦਿੱਲੀ ਯੂਨੀਵਰਸਿਟੀ ਹਨ। ਉਹਨਾਂ ਨੇ ਗਾਂ ਦੇ ਗੋਬਰ ਤੋਂ ਬਾਇਓਪਲਾਸਟਿਕ ਬਣਾਉਣ ਲਈ ਇੱਕ ਪ੍ਰਭਾਵਸ਼ਾਲੀ ਟੈਕਨੋਲੋਜੀ ਵਿਕਸਿਤ ਕੀਤੀ ਹੈ। ਉਹਨਾਂ ਕਮਿਸ਼ਨ ਦੇ ਵਿੱਚ ਆਪਣੀ ਖੋਜ ਤੇ ਭਾਸ਼ਣ ਵੀ ਦਿੱਤਾ ਹੈ ਤੇ ਇਹ ਯੋਜਨਾ ਜੋ ਹੈ ਲੱਖਾਂ ਪੇਂਡੂ ਨੌਜਵਾਨਾਂ ਨੂੰ ਰੋਜ਼ਗਾਰ ਪ੍ਰਦਾਨ ਕਰੇਗੀ, ਜਦੋਂ ਕਿ ਪੇਂਡੂ ਔਰਤਾਂ ਨੂੰ ਛੋਟੇ ਉਦਮਾਂ ਦੇ ਲਈ ਵੀ ਮੌਕੇ ਮਿਲਣਗੇ। ਇਹਨਾਂ ਨਵੀਨਤਾਵਾਂ ਰਾਹੀਂ ਰਾਜ ਸਰਕਾਰ ਨੂੰ ਮਾਲੀਆ ਪ੍ਰਾਪਤ ਹੋਵੇਗਾ ਤੇ ਗਊਸ਼ਾਲਾਵਾਂ ਨੂੰ ਜੋ ਹੈ ਸਵੈ ਨਿਰਭਰ ਬਣਾਇਆ ਜਾਵੇਗਾ ਅਤੇ ਇਹ ਕਦਮ ਜੋ ਹੈ ਪਿੰਡਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੀ ਦਿਸ਼ਾ ਦੇ ਵਿੱਚ ਬਹੁਤ ਮਹੱਤਵਪੂਰਨ ਸਾਬਿਤ ਹੋਵੇਗਾ। ਗਊ ਰੱਖਿਆ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀਆਂ ਪ੍ਰਮੁੱਖ ਤਰਜੀਹਾਂ ਵਿੱਚੋਂ ਇੱਕ ਹੈ। ਇਸ ਨਵੀਨਤਾਕਾਰੀ ਪਹਿਲ ਕਦਮੀ ਨਾਲ ਨਾ ਸਿਰਫ ਪਲਾਸਟਿਕ ਪ੍ਰਦੂਸ਼ਣ ਤੇ ਰੋਕ ਲੱਗੇਗੀ, ਸਗੋਂ ਉੱਤਰ ਪ੍ਰਦੇਸ਼ ਨਾ ਸਿਰਫ ਰਾਸ਼ਟਰੀ ਪੱਧਰ ਤੇ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਵਾਤਾਵਰਣ ਸੁਰੱਖਿਆ ਦੀ ਦਿਸ਼ਾ ਵਿੱਚ ਇੱਕ ਆਦਰਸ਼ ਰਾਜ ਵਜੋਂ ਸਥਾਪਿਤ ਹੋਵੇਗਾ।